76 ਸਾਲ ਦੀ ਉਮਰ ਦੇ ਵਿੱਚ ਬਜ਼ੁਰਗ ਕਿਸਾਨ ਜਸਬੀਰ ਸਿੰਘ ਨੂੰ ਅੱਜ ਵੀ ਲੋਕਾਂ ਦੀ ਸਿਹਤ ਦੀ ਚਿੰਤਾ ਹੈ। ਇਸ ਲਈ ਉਸ ਦੇ ਵੱਲੋਂ 1971 ਤੋਂ ਹੀ ਔਸ਼ਧੀ ਗੁਣਾਂ ਵਾਲੇ ਬੂਟੇ ਜਿਹੜੇ ਨੇ ਲੋਕਾਂ ਨੂੰ ਫ੍ਰੀ ਦੇ ਵਿੱਚ ਵੰਡੇ ਜਾ ਰਹੇ ਨੇ, ਤਾਂ ਜੋ ਕਿ ਲੋਕ ਤੰਦਰੁਸਤ ਰਹਿਣ। ਤਾਂ ਇਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਤੱਕ ਇਹ ਕਿਸਾਨ ਜਿਹੜਾ ਹੈ 200 ਵਾਰ ਖੂਨਦਾਨ ਕਰ ਚੁੱਕਿਆ ਹੈ। ਉਸ ਦੇ ਵੱਲੋਂ ਕੀਤੇ ਗਏ ਪੁੰਨ ਦੇ ਕੰਮਾਂ ਨੂੰ ਲੈ ਕੇ ਹੁਣ ਤੱਕ ਉਸ ਨੂੰ ਕਈ ਅਵਾਰਡ ਮਿਲ ਚੁੱਕੇ ਨੇ ਤੇ ਕਈ ਵਾਰ ਉਸ ਨੂੰ ਸਨਮਾਨਿਤ ਤੱਕ ਕੀਤਾ ਗਿਆ ਹੈ। ਤਾਂ ਗੁਰਦਾਸਪੁਰ ਦੇ ਰਹਿਣ ਵਾਲੇ ਜਸਬੀਰ ਸਿੰਘ ਤੋਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਹਨਾਂ ਦੇ ਵੱਲੋਂ ਇਹ ਕੰਮ ਕਿਵੇਂ ਤੇ ਕਦੋਂ ਸ਼ੁਰੂ ਕੀਤੇ ਗਏ ਸਨ ਤੇ ਕੀ ਸੋਚ ਕੇ ਉਹਨਾਂ ਦੇ ਵੱਲੋਂ ਇਹ ਸ਼ੁਭ ਕੰਮ ਜਿਹੜੇ ਨੇ ਕੀਤੇ ਜਾ ਰਹੇ ਨੇ।
ਕੀ ਨਾਂ ਪਾਪਾ ਜੀ ਆਪਣਾ ਤੇ ਕਦੋਂ ਤੋਂ ਇਹ ਬੂਟੇ ਵੰਡਣ ਦਾ ਕੰਮ ਸ਼ੁਰੂ?
ਵੇਖੋ ਜੀ, ਮੇਰਾ ਨਾਮ ਜਸਬੀਰ ਸਿੰਘ ਹੈ। ਪਿਛਲਾ ਪਿੰਡ ਸਾਡਾ ਬੁੱਢਾ ਡੱਲਾ, ਪਿਤਾ ਜੀ ਦਾ ਨਾਮ ਸਰਦਾਰ ਸਾਧੂ ਸਿੰਘ। ਹਾਂਜੀ, ਅਤੇ ਬੂਟੇ ਵੰਡਣੇ ਮੈਂ ਜੀ ਤਕਰੀਬਨ 71 ਸੰਨ ਤੋਂ ਬੂਟੇ ਵੀ ਅਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਹੀ ਵੰਡਣਾ ਪਿੰਗਲਵਾੜੇ ਦਾ ਅਤੇ ਸ਼੍ਰੋਮਣੀ ਕਮੇਟੀ ਦਾ। ਉਹ ਫ੍ਰੀ ਲਿਟਰੇਚਰ ਹੁੰਦਾ ਜਿਹੜਾ ਕਿ ਵਾਤਾਵਰਨ ਪ੍ਰਤੀ ਅਤੇ ਗੁਰੂਆਂ ਦੇ ਜੀਵਨੀਆਂ ਪ੍ਰਤੀ ਹੁੰਦਾ ਜੀ, ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲੀ ਜਾਂਦੀ ਹੈ, ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ।
ਕਿਹੜੇ ਕਿਹੜੇ ਬੂਟੇ ਵੰਡਦੇ ਹੋ?
ਵੇਖੋ ਜੀ, ਮੈਂ ਬੂਟੇ ਵੰਡਾਂ ਜੀ ਨਿੰਮ, ਤੁਲਸੀ, ਨਿਆਜ਼ਬੋ, ਕੁਵਾਰ ਗੰਦਲ, ਅਸ਼ਵਗੰਧਾ, ਸਟੀਵੀਆ, ਨਾਗਦੋਣ। ਹਾਂਜੀ, ਅਤੇ ਕੁਝ ਇਹੋ ਜਿਹੇ ਬੂਟੇ ਹੁੰਦੇ ਜਿਹੜੇ ਮੈਂ ਬਾਗਾਂ 'ਚੋਂ ਲਿਆਉਂਦਾ, ਹੁੰਦੇ ਬਹੁਤ ਵਧੀਆ ਨੇ, ਕਈਆਂ ਦੇ ਨਾਮ ਹੀ ਨਹੀਂ ਪਤਾ ਹੁੰਦਾ ਜਿਵੇਂ ਬੰਦਾ।
ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ? ਮਨ 'ਚ ਆਇਆ, ਕੀ ਮਨ 'ਚ ਆਇਆ?
ਮਨ 'ਚ ਆਇਆ, ਵੇਖਿਆ ਵੀ ਲੋਕ ਬੂਟੇ ਵੱਢੀ ਜਾਂਦੇ ਨੇ ਅਤੇ ਲਾਉਂਦੇ ਹੈ ਨਹੀਂ। ਅਤੇ ਇੱਕ ਤਾਂ ਵੇਖੋ ਜਿਹੜੇ ਬੂਟੇ ਦਾ ਜਿਹੜਾ ਬਾਲਣ ਹੈ ਨਾ, ਇਹਦਾ ਨੁਕਸਾਨ ਕੋਈ ਨਹੀਂ ਗਾ। ਧੂੰਏਂ ਦਾ ਨੁਕਸਾਨ ਹੈਗਾ, ਜਿਵੇਂ ਕਾਰਾਂ ਦੇ ਧੂੰਏਂ ਹੋਣ, ਜਿਹੜੀ ਧਰਤੀ ਦੇ ਥੱਲਿਓਂ ਜਿਹੜੀ ਚੀਜ਼ ਨਿਕਲ ਕੇ ਅਸੀਂ ਬਾਲਾਂਗੇ ਨਾ, ਉਹਦਾ ਸਾਨੂੰ ਨੁਕਸਾਨ ਆ, ਜਿਵੇਂ ਕੋਲਾ ਹੋਇਆ, ਪੈਟਰੋਲ ਹੋਇਆ, ਮਿੱਟੀ ਦਾ ਤੇਲ ਹੋਇਆ। ਜਿਹੜੀ ਉੱਪਰ ਜ਼ਮੀਨ ਦੇ ਉੱਪਰ ਆ ਨਾ, ਜਿਵੇਂ ਦਰਖਤ ਨੇ, ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂੰਏਂ ਦਾ ਘੇਰਾ ਹੁੰਦਾ ਸੀ ਅਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ। ਹੁਣ ਬੂਟੇ ਲੋਕੀ ਘਰਾਂ 'ਚ ਵੀ ਡਹਿ ਪਏ ਨੇ ਗੈਸ ਬਾਲਣ। ਹਾਂਜੀ, ਅਤੇ ਬਾਕੀ ਆ ਜਿਹੜੇ ਵਹੀਕਲ ਨੇ ਸਾਰੇ, ਫੋਰ ਵੀਲਰ, ਟੂ ਵੀਲਰ, ਇਹਨਾਂ ਦਾ ਧੂੰਆਂ ਜਿਹੜਾ ਨਾ ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ। ਬਾਕੀ ਜਿਹੜਾ ਅਸੀਂ ਆਖਦੇ ਨਾ ਪਰਾਲੀ ਸਾੜ ਕੇ ਅਤੇ ਧੂੰਏਂ ਨਾਲ ਕੋਈ ਨੁਕਸਾਨ ਇਹਦਾ ਨਹੀਂ ਗਾ। ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ, ਗੈਸ ਚੱਲਦੀ ਹੈ, ਪੈਟਰੋਲ ਦੇ ਧੂੰਏਂ ਨਾਲ ਜਦੋਂ ਗਰਮੀ ਹੁੰਦੀ ਹੈ, ਇਹ ਸਾਰਾ ਧੂੰਆਂ ਉੱਪਰ ਚਲਾ ਜਾਂਦਾ ਹੈ।
ਪੈਟਰੋਲ ਦੇ ਧੂਏ ਨਾਲ, ਡੀਜ਼ਲ ਅੱਜ ਦੀ ਜ਼ਿੰਦਗੀ 'ਚ ਬਿਮਾਰੀਆਂ ਆਮ ਹੈ, ਸ਼ੂਗਰ ਵਰਗੀ, ਬੀਪੀ ਵਰਗੀ ਬਿਮਾਰੀ ਆਮ ਹੈ। ਇਹਦੇ ਲਈ ਕਿਹੜੀਆਂ ਕਿਹੜੀਆਂ ਦਵਾਈਆਂ ਯੂਜ਼, ਬੂਟੇ ਯੂਜ਼ ਹੁੰਦੇ ਆ, ਕੰਮ ਆਉਂਦੇ?
ਵੇਖੋ ਜੀ, ਇਹਦੇ 'ਚ ਅਸ਼ਵਗੰਧਾ, ਸਟੀਵੀਆ, ਕੁਆਰ ਗੰਦਲ, ਨਾਲ ਨਿੰਮ ਅਤੇ ਜਿਹੜੇ ਗਲੋਹ ਹੈ ਨਾ ਜੀ, ਇਹ ਦੇ ਪਾ ਕੇ ਨਾ ਪਾਣੀ ਪੀਣ ਵਾਲੇ ਦੀ ਦਵਾਈ ਬਣਾ ਕੇ ਪੀਣ ਨਾਲ ਠੀਕ ਹੋ ਜਾਂਦਾ।
ਸਟੀਵੀਆ ਤੇ ਅਸ਼ਵਗੰਧਾ ਵਗੈਰਾ ਘਰਾਂ 'ਚ ਵੀ ਲਗਾ ਕੇ ਯੂਜ਼ ਕੀਤੇ ਜਾ ਸਕਦੇ?
ਇਹ ਵੇਖੋ ਜੀ, ਇਹ ਅਸ਼ਵਗੰਧਾ ਹੋਇਆ, ਸਟੀਵੀਆ ਹੋਇਆ, ਕੁਆਰ ਗੰਦਲ ਹੋਈ, ਨਿਆਜ਼ ਬੋਝ ਹੋਇਆ, ਤੁਲਸੀ ਹੋਈ, ਨਾਗਦੋਣ ਹੋਇਆ, ਇਹ ਜਿਹੜੇ ਨਾ ਇਹ ਬੂਟੇ ਗਮਲਿਆਂ 'ਚ ਲੱਗ ਜਾਂਦੇ, ਘਰ ਦੇ ਵਿੱਚ ਗਮਲਿਆਂ ਦੇ ਵਿੱਚ ਲਾਉਣੇ ਚਾਹੀਦੇ। ਨਾਲੇ ਅਤੇ ਘਰ ਦੀ ਨਾਲ ਹੀ ਇਹ ਜਿਹੜੀ ਗਰੀਨ ਟੀ ਹੈ, ਇਹ ਵੀ ਗਮਲਿਆਂ 'ਚ ਲੱਗ ਜਾਂਦੇ, ਨਾਲੇ ਤਾਂ ਘਰ ਦੇ ਵਿੱਚ ਹਰਿਆਵਲ ਜਿਹੀ ਆ ਜਾਂਦੀ ਹੈ, ਨਾਲੇ ਜਦੋਂ ਹਵਾ ਚੱਲਦੀ ਨਾ, ਇਹਨਾਂ ਦੀ ਜਿਹੜੀ ਬਾਸਨਾ ਹੀ ਹੈ, ਇਹਦੇ ਨਾਲ ਹੀ ਜਰਾਸੀਮ ਖਤਮ ਹੋ ਜਾਂਦੇ।
ਅਸ਼ਵਗੰਧਾ ਤੇ ਸਟੀਵੀਆ ਦੇ ਪੱਤੇ ਖਾਧੇ ਜਾਂਦੇ ਆ?
ਅਸ਼ਵਗੰਧਾ ਦੇ ਪੱਤੇ ਖਾਈਦਾ, ਨਾਗਦੋਣ ਦੇ ਪੱਤੇ ਖਾਈਦਾ, ਸਟੀਵੀਆ ਦੇ ਪੱਤੇ ਖਾਈਦੇ ਨੇ ਜੀ। ਇਹਨਾਂ ਦੇ ਪੱਤੇ ਖਾਣ ਨਾਲ ਹੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ। ਸ਼ੂਗਰ ਦੀਆਂ ਦਰਦਾਂ ਹੁੰਦੀਆਂ ਹਨ, ਸਟੀਵੀਆ ਦੇ ਪੱਤੇ ਪੰਜ ਚਾਰ ਮੂੰਹ 'ਚ ਪਾ ਕੇ ਚੂਸ ਕੇ ਅੰਦਰ ਲੰਘਾਉਣੇ ਸ਼ੁਰੂ ਕਰ ਦਿਓ, ਤੁਹਾਡੇ ਦਰਦਾਂ ਉਸੇ ਵੇਲੇ ਘਟਣੇ ਸ਼ੁਰੂ ਹੋ ਜਾਂਦੀ।
ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਹੋ, ਕਿੰਨੀ ਵਾਰੀ ਹੁਣ ਤੱਕ ਹੋ ਚੁੱਕਿਆ?
ਵੇਖੋ ਜੀ, ਹੁਣ ਮੇਰਾ ਖੂਨਦਾਨ ਜਿਹੜਾ 200 ਵਾਰ ਤੱਕ ਤੋਂ ਵੱਧ ਹੀ ਹੈ, ਪਰ ਹੁਣ ਨਹੀਂ ਉਹ ਲੈਂਦੇ, ਕਿਉਂ ਉਮਰ ਮੇਰੀ 76 ਸਾਲ ਹੋ ਗਈ ਹੈ। ਇਹ 60 ਸਾਲ ਤੱਕ ਲੈਂਦੇ ਸੀਗੇ, ਪਰ ਫਿਰ ਵੀ ਮੈਂ ਝੂਠ ਝਾਠ ਬੋਲ ਕੇ ਨਾ ਉਹਨਾਂ ਨਾਲ ਭਈ ਮੈਂ ਦਿੰਦਾ ਰਿਹਾ ਜੀ।
ਦੇ ਦਿੰਦੇ ਸੀਗੇ।
ਨਾਲ ਮੈਂ ਖੂਨਦਾਨ ਕੈਂਪ ਲਾਉਂਦਾ।
ਬਹੁਤ ਸਾਰੇ ਅਵਾਰਡ ਵੀ ਮਿਲੇ ਹੈ, ਮੋਮੈਂਟੋ ਵੀ ਮਿਲੇ ਹੈ, ਕਿੰਨੇ ਕਿੰਨੇ ਸਨਮਾਨਿਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਹੈ?
ਵੇਖੋ ਜੀ, ਮੈਨੂੰ ਸਰਹੰਦ ਫਤਿਹ ਦਿਵਸ ਦੇ ਉੱਤੇ ਵੀ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਜੀ। ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ 'ਤੇ ਵੀ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਬਾਦਲ ਵਗੈਰਾ ਅਤੇ ਮਨਜੀਤ ਸਿੰਘ ਜੀਕੇ ਵਗੈਰਾ ਵੱਡੇ ਵੱਡੇ ਲੋਕ ਸਨਮਾਨਿਤ ਹੋਏ ਸੀਗੇ। ਅਤੇ ਬਾਕੀ ਮੈਨੂੰ ਅਕਾਲ ਤਖ਼ਤ ਸਾਹਿਬ ਤੋਂ ਵੀ ਮਾਣ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਅਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ। ਖੇਡ ਮੇਲਿਆਂ ਵਿੱਚ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਜੀ। ਮੈਂ ਜਿਵੇਂ ਖੋਖਰ ਫੌਜੀਆਂ, ਕੋਟਲਾ ਚਾਹਲ, ਕੋਟਲਾ ਸਾਹੀਆ ਜੋੜੇ।
ਹੋਰ ਕਿਹੜੇ ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਹੋਰ ਜੀ, ਮੈਨੂੰ ਸੁੱਚਾ ਸਿੰਘ ਲੰਗਾਹ ਐਕਸ ਮੰਤਰੀ ਸੀਗੇ, ਸੁਰਜੀਤ ਕੁਮਾਰ ਜਿਆਣੀ, ਨਵਜੋਤ ਕੌਰ ਸਿੱਧੂ, ਹਾਂਜੀ, ਅਤੇ ਇੱਕ ਸੇਖਵਾਂ ਲੁਧਿਆਣੇ ਤੋਂ ਵੀ ਸੀ ਜੀ, ਮੰਤਰੀ ਵੀ ਰਹੇ, ਮੈਨੂੰ ਉਹਨਾਂ ਦਾ ਨਾਂ ਚੇਤਾ ਭੁੱਲ ਗਿਆ।
ਸੇਖਵਾਂ,
ਉਹ ਹਾਂ, ਉਹ ਸੈਂਟਰ ਦੇ ਮੰਤਰੀ, ਉਹਨਾਂ ਵੀ ਕੀਤਾ ਜੀ, ਕਿਰਨ ਰਿਜੀਜੂ ਨੇ ਵੀ, ਹਾਂਜੀ।
ਹਰਦੀਪ ਪੁਰੀ ਵਗੈਰਾ।
ਅਤੇ ਆਹ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਵੀ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ?
ਮੈਂ ਤਾਂ ਲੋਕਾਂ ਨੂੰ ਇਹ ਕਹਾਂਗਾ ਭਈ ਵੱਧ ਤੋਂ ਵੱਧ ਬੂਟੇ ਲਾਓ, ਖੂਨਦਾਨ ਕਰੋ, ਆਯੁਰਵੈਦਿਕ ਦਵਾਈਆਂ ਨੂੰ ਵਰਤੋ, ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਇਹਨਾਂ ਦਾ ਜ਼ਿਆਦਾ, ਕਿਉਂਕਿ ਇਹ ਇੱਕ ਨਸ਼ਾ ਹੀ ਹੈ। ਹਾਂਜੀ, ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ, ਉਨਾ ਚਿਰ ਬੰਦਾ ਠੀਕ ਰਹਿੰਦਾ, ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ। ਹਾਂਜੀ।